ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਪੰਜ ਝੋਟੀਆਂ ਦਿਖਾ ਦਾਂਗੇ ਤੁਹਾਨੂੰ। ਇੱਕ ਦਿਖਾਵਾਂਗੇ ਗੱਬਣ, ਦੋ ਤਾਜ਼ੀਆਂ ਸੂਈਆਂ ਇਹ ਆ ਗਈਆਂ ਮੁਰਰਾ ਚ, ਤੇ ਦੋ ਦਿਖਾਵਾਂਗੇ ਤੁਹਾਨੂੰ ਬੂਰੀਆਂ ਦੇ ਤੋਹਫੇ। ਇੱਕ ਬੂਰੀ ਚਾਰ ਦੰਦ ਦਿਖਾ ਦਾਂਗੇ, ਘੋਨੀ ਸੂਣ ਦੇ ਬਿਲਕੁਲ ਨੇੜੇ ਆ, ਥੋੜੇ ਦਿਨ ਹੀ ਕੱਢਦੀ ਆ। ਦੰਦਾਂ 'ਚ ਚਾਰ ਦੰਦ ਆ, ਕੱਦ ਵਿੱਡ ਤੇ ਸਿੰਗਾਂ 'ਚ ਵੀ ਘੋਨੀ ਆ ਗਈ, ਤੇ ਇੱਕ ਬੂਰੀ ਨਾਲ ਇਹਦੇ ਆ ਗਈ ਸੱਜਣੋ ਕੱਟੀ। ਕੁਆਲਿਟੀ ਸਾਰੇ ਪਸ਼ੂਆਂ ਦੀ ਟੌਪ ਆ, ਫੁੱਲ। ਉਹ ਤੁਸੀਂ ਵੀ ਦੱਸਣਾ ਕਮੈਂਟ ਕਰਕੇ, ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜੀਆਂ ਤਾਜ਼ੀਆਂ ਸੂਈਆਂ ਨੇ ਉਹਨਾਂ ਨੇ ਤੁਹਾਨੂੰ ਧਾਰਾਂ ਵੀ ਵੀਡੀਓ 'ਚ ਹੀ ਮਾਰ ਕੇ ਦਿਖਾ ਦਾਂਗੇ। ਆਜੋ ਜੀ।
ਹਾਂ, ਠੀਕ ਠਾਕ, ਵਧੀਆ ਜੀ।
ਹੋਰ ਕੀ ਹਾਲ ਆ ਬਾਈ? ਕਿਵੇਂ ਆ ਕੰਮ ਕਾਰ?
ਠੀਕ ਠਾਕ ਜੀ, ਐਨ ਵਧੀਆ ਚੱਲਦਾ ਜੀ ਕੰਮ ਕਾਰ।
ਚੱਲਦਾ ਲੋਟ?
ਹਾਂਜੀ ਹਾਂਜੀ, ਦਇਆ ਮਾਲਕ ਦੀ।
ਹਾਂ, ਫੋਨ ਫਾਨ ਤਾਂ ਵੱਜੀ ਜਾਂਦੇ ਆ ਹੁਣ ਵੀ।
ਫੋਨ ਤਾਂ ਚੱਲੀ ਜਾਂਦੇ ਜੀ।
ਠੀਕ ਆ ਗੱਲ ਹੈ। ਤੇ ਧਾਰਾਂ ਉਹਨਾਂ ਨੇ ਮਾਰ ਦਾਂਗੇ ਆਪਾਂ ਜਿਹੜੀਆਂ ਸੂਈਆਂ ਹਨਾ।
ਹਾਂਜੀ ਹਾਂਜੀ, ਆਪਾਂ ਚੋ ਕੇ ਦਿਖਾ ਦਾਂਗੇ ਜੀ ਪੂਰੀ।
ਠੀਕ ਆ ਗੱਲ। ਚਵਾ ਚਵਾਈ ਚਬੂਈ ਚੈੱਕ ਤੁਹਾਨੂੰ ਸੱਜਣੋਂ ਆਪਾਂ ਕਰਾ ਦਾਂਗੇ, ਤੇ ਸ਼ੁਰੂਆਤ ਕਰ ਲਾਂਗੇ ਇੱਧਰਲੇ ਬੰਨੇ ਹਨਾ।
ਹਾਂਜੀ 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 ਹਾਂਜੀ, ਬੂਰੀਆਂ ਤੋਂ ਕਰ ਲੈਂਦੇ ਜੀ ਸ਼ੁਰੂ।
ਹਾਂ, ਹੋਇਓ ਮਾੜਾ ਜਿਹਾ ਬੰਨੇ ਨੂੰ। ਲੈ ਮਾਰ ਗੈਰੀ ਕੋਨੀ ਤੇ ਮਾਰ ਕੈਮਰਾ ਪਹਿਲਾਂ ਤਾਂ ਓਏ। ਨਾ ਤਾਂ ਸਿੰਗ ਫਸਣ ਦਾ ਖਤਰਾ, ਜਿੰਨੀ ਮਰਜ਼ੀ ਭੀੜ 'ਚ ਬੰਨ ਦਿਓ।
ਹਾਂਜੀ, ਜਿੱਥੇ ਮਰਜ਼ੀ ਬੰਦ ਹੋ ਜਾਏ,
ਤੇ ਨਾਲੇ ਇਹਦਾ ਸੁਭਾਅ ਦਿਖਾ ਦੇ ਵੀ ਸੁਭਾਅ ਕਿੰਨਾ ਠੰਡਾ, ਚਗਾਲੀ ਕਰੀ ਜਾਂਦੇ। ਡਰਨ ਡੁਰਨ ਵਾਲਾ ਤਾਂ ਬਾਈ ਇਹ 'ਚ, ਹਾਂ, ਡਰਨ ਡੁਰਨ ਵਾਲਾ ਕੱਟੀ 'ਚ ਸੀਨ ਨਹੀਂ।
ਡਰਨ ਵਾਲਾ ਸਿਸਟਮ ਹੀ ਨਹੀਂ ਹੈਗਾ ਜੀ ਇਹਨੂੰ ਕੋਈ।
ਥਣ ਲੱਗਿਆ ਨਾ ਪਹਿਲਣ ਨੂੰ ਫਿਰ ਕਿਆ ਬਾਤਾਂ ਹੀ ਨੇ। ਕੱਦ ਵੀ ਫੁੱਲ ਵੱਡਾ, ਲੰਬੀ ਵੀ ਫੁੱਲ, ਤੇ ਆ ਵੀ ਦੰਦਾਂ 'ਚ ਗਈ, ਤੇ ਆ ਵੀ ਸੱਜਣੋ ਇਹ ਪਹਿਲਣੀ ਗਈ, ਦੰਦਾਂ 'ਚ ਆ ਗਈ ਚੌਗੀ।
ਹਾਂਜੀ, ਚੌਗੀ ਹੈ ਜੀ, ਜੇ ਮੂੰਹ ਤੋਂ ਵੀ ਚੌਗੀ ਹੈ ਜੀ।
ਲੈ ਸੁਭਾਅ ਦਿਖਾ ਦੇ, ਚਾਹੇ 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 ਜਵਾਕ ਲਈ ਫਿਰੀ ਜਾਣ ਇਹਨੂੰ, ਉਹ ਗਰਮ ਗਰਮ ਵਾਲਾ ਸੀਨ ਨਹੀਂ ਹੈਗਾ ਇਹ 'ਚ, ਜਮੀ ਜਮੀ ਪਤਲੇ ਚਮੜੇ 'ਚ ਆ ਗਈ।
ਠੰਡੀ ਹੈ ਜੀ ਜਮਾ, ਥੱਲੇ ਵੀ ਹੱਥ ਫੇਰੀ ਜਾਓ ਜਿਸ ਤਰ੍ਹਾਂ ਮਰਜ਼ੀ। ਹਾਂਜੀ, ਥੱਲੇ ਵੀ ਹੱਥ ਫੇਰੀ ਜਾਓ ਜਿਸ ਤਰ੍ਹਾਂ ਮਰਜ਼ੀ। ਨਾ ਜੀ ਨਾ, ਥੱਲੇ ਵੀ ਜਿਸ ਤਰ੍ਹਾਂ।
ਲੈ ਗਰੀ ਬਣਨ ਵਾਲੀ ਆਈਟਮ ਹੈ, ਚੰਗੀ ਆ, ਅੱਗੇ ਵਧਣ ਵਾਲੀ ਆ, ਘਟਣ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ, ਲਓ ਜੀ।
ਤੇ ਤੋਰ ਬਾਈ ਖੋਲ ਕੇ ਇਹਨੂੰ, ਇੱਥੋਂ ਆਰਡਰ ਦਿਖਾ ਦੀ ਗੈਰੀ। ਦੰਦਾਂ ਚਾਰ ਦੰਦਾਂ ਬਾਈ, ਕਾ ਇੱਕ ਦਿਨ ਕੱਢ ਦੂ?
ਹਾਂਜੀ, ਚਾਰ ਦੰਦ ਆ ਜੀ। ਇਹ ਅਜੇ ਲੈ ਜੂਗੀ ਜੀ, ਪੰਜ ਚਾਰ ਦਿਨ ਲੈ ਜੂਗੀ ਜੀ, ਪੰਜ ਸੱਤ ਦਿਨ, ਹਫਤਾ ਵੀ ਲੈ ਜੂਗੀ ਜੀ।
ਮੇਰੇ ਹਿਸਾਬ ਨਾਲ ਵੀ ਇਹ ਅੱਠ ਅੱਠ ਦਸ ਦਿਨ ਲੈ ਜੂ। ਆ ਦਿਨ ਤਾਂ ਜ਼ਰੂਰ ਲੈ ਜੂ ਅੱਠ ਦਸ, ਪਰ ਆ ਗਈ ਸੱਜਣੋ ਪਿਓਰ ਬੂਰੀ ਚ, ਜਮਾ ਬਰੀਕ ਬਰੀਕੀਆਂ ਚ ਆ ਗਈ ਕੱਟੀ।
ਅਜੇ ਦਿਨ ਪੂਰੇ ਹੁੰਦੇ ਜੀ ਇਹਦੇ ਛੱਬੀ ਤਰੀਕ ਨੂੰ। ਹਾਂਜੀ,
ਤੇ ਜਿਹੜਾ ਆਰਡਰ ਆ ਨਾ, ਆਰਡਰ ਨਾਲ ਤਾਂ ਅੱਗੇ ਦਾ ਬਣਾਊ, ਨਾਲੇ ਬਣਾਊਗੀ ਪਿੱਛੇ ਦਾ। ਕਮਾਲ ਦੀ ਬੂਰੀ ਬਣੂਗੀ ਜਿਹੜੀ ਆਪਾਂ ਕਹਿੰਦੇ ਹੁੰਦੇ ਆ ਕਮਾਲ ਦੀ।
ਤੋਰੀ ਦੇਖੋ ਜੀ ਕੱਟੀ ਦੀ, ਐ ਤੋਰ ਦੇਖੋ, ਜਮਾ ਮਿਰਗਾਂ ਵਾਲੀ ਤੋਰ ਆਈ ਆ।
ਤੇ ਬਾਕੀ ਜਿਹੜੇ ਹਿਸਾਬ ਨਾਲ ਨਾ ਇਹਦਾ ਕੱਦ ਕਾਠ ਆ ਕੱਟੀ ਦਾ, ਬਰੀਕ ਆ ਗਈ।
ਹਾਂਜੀ, ਕੋਈ ਇਹਨੂੰ ਡਰਨ ਵਾਲਾ ਸਿਸਟਮ ਨਹੀਂ ਕੋਈ ਕੋਈ।
ਇੱਥੇ ਰੋਕ ਲਈ ਬਾਈ ਮਾੜੀ ਜੀ, ਇੱਥੋਂ ਦਿਖਾ ਗਰੀ ਓਏ, ਸ਼ਕੀਨ ਵੀ ਫੁੱਲਾ ਤੇ ਨਾਲੇ ਇੱਥੋਂ ਖੜਨੀ ਖੁੜਨੀ ਦਿਖਾ ਕੱਟੀ ਦੀ ਯਾਰ। ਤੇ ਵਿਊ ਕਰਕੇ ਥਣ ਦਿਖਾ ਦੇ ਅਗਲੇ ਬੰਨੇ ਇੱਥੋਂ। ਇਹ ਇੱਥੇ ਰੋਕ ਲਓ ਜੀ, ਥਣ ਦਾ ਸਾਈਜ਼ ਦਿਖਾ ਦੇ ਵਿਊ ਕਰਕੇ ਵੀ। ਜਿਹੜਾ ਥਣ ਹੈ ਇਹਨੂੰ ਨਾ ਕਲਮੀ ਥਣ ਲੱਗਿਆ, ਬਹੁਤ ਚੰਗਾ ਲੱਗਿਆ। ਇਹ ਚ ਮਸਟੈਟਸ ਦੀ ਪ੍ਰੋਬਲਮ ਜ਼ੀਰੋ ਮਾਤਰ ਦੇ ਬਰਾਬਰ ਹੈ। ਹੁਣ ਗੈਰੀ ਇੱਥੋਂ ਦਿਖਾ ਦੀ ਸਾਈਡ ਤੋਂ ਬੋਝ ਕੇ ਲੈ ਚਲੋ ਜੀ। ਕੱਦ ਵੀ ਫੁੱਲ, ਲੰਬੀ ਵੀ ਫੁੱਲ, ਆ ਵੀ ਬੂਰੀ ਗਈ ਤੇ ਨਾਲ ਨਾਲ ਆ ਵੀ ਘੋਨੀ ਗਈ, ਤੇ ਦੰਦਾਂ 'ਚ ਵੀ ਚਾਰ ਦੰਦ ਆ ਗਈ। ਸਾਰੀ ਖਾਸੀਅਤਾਂ ਨੇ ਕੱਟੀ 'ਚ।
ਉੱਤੋਂ ਬਾਡੀ ਦੀ ਬਹੁਤ ਸ਼ਾਨਦਾਰ ਹੈ ਤੇ ਥੱਲਿਓਂ ਅੱਠ ਤੋਂ ਦਸ ਦਿਨਾਂ ਨੂੰ ਬਣੂਗੀ, ਗਾਵਾਂ ਵਾਂਗੂ ਬਣੂਗੀ। ਆਰਡਰ ਰੱਖੂ ਬਿਲਕੁਲ ਨਾਲ ਲੱਗਮਾ ਤੇ ਬਟਨ ਵਾਲਾ ਆਰਡਰ ਆ ਗਿਆ ਗਰੀ, ਇੱਥੋਂ ਦਿਖਾ ਦੇ, ਆਹ ਬਟਨ ਆ ਗਿਆ ਆਰਡਰ ਤੇ, ਬਟਨ ਵਾਲਾ ਆਰਡਰ ਹੈ। ਤੇ ਸੁਭਾਅ ਦੀ ਬਾਈ ਕਹਿੰਦਾ ਬਾਲੀ ਪੁੰਨੀ ਆ, ਚਾਹੇ ਇਹਨੂੰ ਚਾਹੇ ਜਵਾਕ ਨਾ।
ਬਾਹਲੇ ਜੀ, ਜਿੱਦਾਂ ਮਰਜ਼ੀ ਆਪਣਾ ਥੱਲੇ
ਇੱਥੋਂ ਦਾ ਕੱਦ ਦਿਖਾ ਦੀ, ਚੜਾਈ ਚੜੂਈ ਦਿਖਾ ਦੀ,
ਥੱਲੇ ਬਹਿ ਜਾਓ, ਜਿੱਥੇ ਹੱਥ ਧਰਦੇ ਉੱਥੇ ਖੜ ਜਾਂਦੀ ਹੈ ਜੀ।
ਕੱਦ ਵੀ ਸੋਹਣਾ ਰੱਖਦੀ ਆ। ਤੇ ਬਾਕੀ ਹਰੇਕ ਪੱਖ ਤੋਂ ਕੱਟੀ ਚੰਗੀ ਆ, ਕਿਸੇ ਪੱਖ ਤੋਂ ਆਪਾਂ ਕਹਿ ਨਹੀਂ ਸਕਦੇ ਵੀ ਯਾਰ ਕੱਟੀ ਇੱਥੋਂ ਉਕਦੀ ਆ, ਇੱਥੋਂ ਉਕਦੀ ਆ, ਕਿਸੇ ਵੀ ਪਾਸੇ ਤੋਂ ਉਕਦੀ ਨਹੀਂ ਹੈਗੀ। ਇੱਥੋਂ ਲੰਬੀ ਲੰਬੀ ਤੇ ਠੰਡੀ ਸੀਲ ਬਾਈ ਲੈ ਤੁਹਾਨੂੰ ਦਿਖਾਈ ਦੇਊਗਾ ਵੀ ਠੰਡੀ ਕੱਟੀ ਕਿੰਨੀ ਗੱਲ ਹੈ।
ਲੈ ਜੀ,
ਪਹਿਲਣ ਕੱਟੀ ਨਹੀਂ ਬੈਠਣ ਨਹੀਂ ਦਿੰਦੀ ਥੱਲੇ, ਐ ਗਾਂ ਵਾਲਾ ਕੰਮ ਹੀ ਆ।
ਬਹਿਣ ਨਹੀਂ ਦਿੰਦੀਆਂ ਜੀ ਕੱਟੀਆਂ ਥੱਲੇ। ਅਰੇ ਇੰਨਾ ਪੋਲਾ ਚੱਡਾ ਪਿਆ ਜੀ, ਨਰਮ ਜਿਹਦਾ ਬਿਲਕੁਲ ਕਾਗਜ਼ ਵਰਗਾ ਪਿਆ ਜੀ।
ਇੱਕ ਗੱਲ ਤੁਹਾਨੂੰ ਦੱਸ ਦੇਣਾ, ਆਰਡਰ ਆ ਜਿਹੜਾ ਆਰਡਰ ਤਹਾਂ ਤੱਕ ਲਾਊਗੀ, ਉਹ ਬਟਨਾਂ ਤੱਕ,
ਹਾਂਜੀ ਹਾਂ, ਸੂ ਤੱਕ ਲਾ ਦੂਗੀ ਆਰਡਰ ਦੇਖੇ ਤੁਸੀਂ ਫੋਨ।
ਸ਼ੂ ਤੱਕ ਇਹਦਾ ਆਰਡਰ ਜਾਊਗਾ।
ਹਾਂ ਜੀ,
ਤੇ ਹੁਣ ਮਾਰਦੇ ਗੈਰੀ ਦੋ ਨੰਬਰ ਵਾਲੀ ਤੇ ਕੈਮਰਾ, ਇਹ ਕੱਢ ਦੂਗਾ ਅੱਠ ਤੋਂ ਦਸ ਦਿਨ ਬਾਈ ਹਨਾ।
ਦਸ ਦਿਨ ਆਰਾਮ ਨਾਲ ਕੱਢੂਗੀ ਆਰਡਰ, ਇਹਦਾ ਬਿਲਕੁਲ ਪਤਾ ਨਹੀਂ।
ਤੇ ਹੁਣ ਦੋ ਨੰਬਰ ਵਾਲੀ ਦੇ ਪਹਿਲਾਂ ਫੇਸ ਕੁਆਲਿਟੀ ਦੀ ਮਾਰਦੇ ਕੈਮਰਾ, ਚਗਾਲੀ ਇਹ ਵੀ ਕਰੀ ਜਾਂਦੀ।
ਹਾਂਜੀ,
ਲੈ ਤੋਰ ਬਾਈ ਇਹਨੂੰ ਵੀ ਖੋਲ ਕੇ, ਇਹ ਦੰਦਾਂ 'ਚ ਕਿਵੇਂ ਹੋ ਗਈ?
ਦੋ ਦੰਦ ਆ ਜੀ ਮੁੱਦੋਂ।
ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਮਹੀਨੇ ਦੀ ਹੈ ਜੀ।
ਇੱਕ ਮਹੀਨੇ ਦਾ ਸੀਮਨ ਇਹਦੇ ਲੱਗਿਆ ਹੋਇਆ।
ਹਾਂਜੀ,
ਠੀਕ ਹੈ ਗੱਲ, ਇਹਦੇ ਸੀਮਨ ਸੱਜਣੋਂ ਲੱਗਿਆ ਹੋਇਆ ਮਹੀਨੇ ਦਾ, ਬੋਲੀ ਤਾਂ ਨਹੀਂ ਦੁਬਾਰੇ?
ਨਹੀਂ ਜੀ ਨਹੀਂ, ਅਜੇ ਕੁਛ ਨਹੀਂ ਬੋਲੀ, ਠੀਕ ਠਾਕ ਆ ਜੀ ਐਨ।
ਠੀਕ ਹੈ ਗੱਲ। ਤੇ ਸਿੰਗ ਆ ਗਿਆ ਜਮਾ ਬੰਦ ਤੇ ਬਾਡੀ ਵਾਲੇ ਪੱਖ ਤੋਂ ਆ ਗਈ ਲਾਜਵਾਬ, ਬਾਡੀ ਇਹ ਵੀ ਫੁੱਲ ਚੌੜੀ ਆ ਉੱਤੋਂ, ਕਹਿਣ ਵਾਲਾ ਸੀਨ ਨਹੀਂ ਹੈਗਾ। ਪਿਓਰ ਬੂਰੀਆਂ ਨੇ ਬਾਈ ਕੋਲੇ, ਨਗੀਨੇ ਕਹਿ ਸਕਦੇ ਆ ਬੂਰੀਆਂ ਦੇ ਜਮਾ ਇਹਨਾਂ। ਤੇ ਇੱਥੋਂ ਘੁਮਾ ਕੇ ਰੋਕ ਲਈ ਬਾਈ, ਫੇਸ ਤੇ ਮਾਰਾਂਗੇ ਇਹਦੇ ਕੈਮਰਾ ਇੱਕ ਵਾਰੀ। ਸਿੰਗ ਆ ਨਾ ਜਿਹੜਾ ਸਿੰਗ, ਮੈਂ ਤੁਹਾਨੂੰ ਜ਼ਰੂਰ ਦਿਖਾ ਦੂੰਗਾ ਵੀ ਕਿੰਨਾ ਕੁ ਬੰਦ ਰੱਖਦੀ ਆ।
ਬਸ ਬਸ ਬੇਟੇ ਬਸ,
ਹਾਂ ਇੱਥੋਂ ਦਿਖਾ ਦੀ ਕਰੀ, ਉਰੋਂ ਦਿਖਾ ਦੇ ਉਰਲੇ ਬੰਨੇ, ਤੇ ਇੱਥੋਂ ਦਿਖਾ ਦੇ, ਥੋੜੀ ਜਿਹੀ ਖਿੱਚ ਕਰਦੀ ਆ ਪਸ਼ੂਆਂ ਕੋਲੇ ਜਾਣ ਦੀ, ਸਿੰਗ ਜਮਾ ਇੱਕੋ ਜਿਹਾ ਰੱਖਦੀ ਆ।
ਉਧਰ ਜਾਊਗੀ ਨਾ ਜੀ ਮੈਂ ਸੰਗਰ। ਹਾਂਜੀ ਬਿਲਕੁਲ, ਇੱਕ ਸਾਰ ਸਿੰਘ ਆ।
ਬੱਲੇ ਆ ਲਿਆ ਲਿਆ ਬੋਚ ਕੇ ਲੈ ਚੱਲ ਇਹਨੂੰ,
ਬਸ ਬਸ ਬਸ, ਇਧਰ ਮੈਂ ਸਾਂ ਜਾਊਗੀ।
ਜਾਣਦੇ ਜਾਣਦੇ ਆ ਜਾ ਗੈਰੀ, ਉਹ ਦਿਖਾ ਦੇ ਆਈ। ਆ ਜਾਓ ਪਸ਼ੂਆਂ 'ਚ ਜਾ ਕੇ ਖੜੂਗੀ ਤੇ ਉਹ ਵਗ ਗਈ ਉਹਦੇ ਕੋਲੇ।
ਹਾਂਜੀ, ਮੈਂ ਸਾਂ ਜਾਊਗੀ, ਦੇਖੋ ਅੱਜ ਗਾਲੀ ਕਰਦੀ ਹਾਂ। ਹਾਂਜੀ,
ਆ ਬੂਰੀ ਨਾਲ ਹੀ ਜੋੜੀ ਬਣਦੀ ਆ ਇਹਦੀ, ਇੱਥੋਂ ਦਿਖਾ ਦੇ।
ਇਕੱਠੀਆਂ ਰਹਿੰਦੀਆਂ ਨਾ ਜੀ ਇਹ ਦੋਏ।
ਕੱਟੀ ਉਹੀ ਗੱਲ ਆ, ਕੱਦ ਕਾਠ ਇਹ ਵੀ ਚੰਗਾ ਕਰੂ ਤੇ ਚੜਾਈ 'ਚ ਆ ਗਈ ਕੱਟੀ ਇਹ ਵੀ।
ਹਾਂਜੀ, ਕੱਦ ਕੁੱਦ ਝੋਲੀ ਬਹੁਤ ਵਧੀਆ ਜੀ ਕੱਟੀ ਦੀ।
ਇੱਕ ਮਹੀਨੇ ਦੀ ਆ ਗਈ ਗੱਬਣ। ਲੈ ਇੱਥੋਂ ਗਰੀ ਪਛਾਣ ਹੋ ਕੇ ਦੋਨੇ ਬੂਰੀਆਂ ਦਿਖਾ ਦੇ ਇਕੱਠੀਆਂ, ਜੇ ਕਿਸੇ ਸੱਜਣ ਨੇ ਜੋੜੇ ਦੀ ਬਣਾਉਣੀ ਹੋਈ ਐਡਜਸਟਮੈਂਟ ਤਾਂ ਜੋੜੇ ਦੀ ਵੀ ਹੋ ਜੂ, ਕੱਲੀ ਕੱਲੀ ਦਾ ਰੇਟ ਉਦਾਂ ਦਾ ਹੋ ਜੂ ਤੇ ਜੋੜੇ 'ਚ ਥੋੜੀ ਬਹੁਤੀ ਮਾਫੀ ਹੋ ਜੂਗੀ ਤੁਹਾਨੂੰ।
ਹਾਂਜੀ,
ਤੇ ਰੇਟ ਇਹਨਾਂ ਦਾ ਬਾਈ ਫਿਰ
ਰੇਟ ਫੋਨ ਤੇ ਕਰਾਂਗੇ, ਮੌਕੇ ਤੇ ਕਰ ਦਾਂਗੇ ਰੇਟ।
ਬਾਹਲੇ ਤਾਂ ਨਹੀਂ ਕਰਦਾ
ਨਾ ਜੀ ਨਾ, ਬਾਲੇ ਨਹੀਂ ਕਰਦੇ ਆਪਾਂ, ਦੇਣ ਵਾਲਾ ਰੇਟ ਕਰਨਾ। ਕੋਈ ਐਵੇਂ ਨਾ ਜੀ ਬਾਹਲਾ ਜਾਂਦਾ ਕੋਈ ਐ ਕਰੇ ਵੀ ਇੰਨੇ ਘੱਟ ਜਾਣਗੇ, ਬਸ ਐ ਵੀ ਰੇਟ ਫਿਕਸ ਜਿਹਾ ਕਰਾਂਗੇ, ਕੋਈ ਐ ਨਹੀਂ ਬਸ ਬੰਦਾ ਲੈ ਲੇ ਬਸ, ਵੇਚਣੀਆਂ ਜੀ ਆਪਾਂ।
ਆ ਆਪਾਂ ਬਾਈ ਕਹਿੰਦਾ ਇਹ ਆ ਵੇਚ ਵੇਚਣੀਆਂ ਨੇ ਬਾਈ ਕਹਿੰਦਾ, ਆਪਾਂ ਨੇ ਪੜਨ ਨਹੀਂ ਲਾਉਣੀਆਂ ਇਹ।
ਨਾ ਨਾ,
ਤੇ ਬਾਕੀ ਕੋਈ ਜੋੜੀ ਸ਼ਾਨਦਾਰ ਲੈ ਜਾਂਦਾ ਸੱਜਣ ਸ਼ਕੀਨ ਕੋਈ ਹਨਾ,
ਹਾਂਜੀ, ਸ਼ੌਕੀਨ ਕੋਈ ਲੈ ਜਾਊਗਾ ਤਾਂ ਸ਼ੌਂਕ ਵੀ ਪੂਰਾ ਕਰ ਦੂਗੀ।
ਮਾਨ ਤਾਨ ਉਦਾਂ ਦਾ ਕਰ ਦਾਂਗੇ।
ਹਾਂਜੀ,
ਤੇ ਹੁਣ ਗਹਿਰੀ ਮਾਰਦੇ ਤਿੰਨ ਨੰਬਰ ਵਾਲੀ ਤੇ ਵੱਡੀ ਬੁੱਢੀ ਇਹ ਵੀ ਫੁੱਲਾਂ ਬਾਈ।
ਬਹੁਤ ਵੱਡੀ ਹੈ ਝੋਟੀ ਦੇ ਕੱਦ ਕੁੱਦ ਬਹੁਤ ਵੱਡਾ ਜੀ।
ਤੋਰ ਬਾਈ ਖੋਲ ਕੇ, ਦੰਦਾਂ 'ਚ ਕਿਵੇਂ ਆਏ?
ਹਾਂਜੀ, ਚਾਰ ਦੰਦ ਆ ਜੀ ਮੂੰਹ ਤੋਂ।
ਦੰਦਾਂ 'ਚ ਚਾਰ ਦੰਦ, ਸੂਆ ਕਿੰਨੇ ਕੁ ਦਿਨ ਦਾ?
ਪਹਿਲੇ ਦਿਨ ਇਹ ਸੂਬੇ ਨੂੰ ਹੋ ਗਏ ਜੀ, ਅੱਜ ਦਸ ਦਿਨ ਦੇ ਲੱਗੇ ਹੋ ਗਿਆ ਸੂਬੇ।
ਬੱਚਾ ਕੀ ਆ ਗਿਆ ਨਾਲ ਜੀ?
ਇਹ ਕੱਟਾ ਹੀ ਮਗਰ,
ਨਾਲ ਮੇਲ ਕਾਫ, ਕੱਦ ਫੁੱਲ ਵੱਡਾ, ਬਾਡੀ ਵੀ ਫੁੱਲ ਤੇ ਆ ਗਿਆ ਨਾਲ ਇਹਦੇ ਕੱਟਾ, ਕੱਦ ਇਹ ਵੀ ਮਾਂ ਜਾਊ ਕਰੂਗਾ।
ਇਹ ਦੇਖੋ ਇਹ ਕੱਟਾ
ਤਕਰੀਬਨ ਤਕਰੀਬਨ ਦਸਾਂ ਦਿਨਾਂ ਦੇ ਏੜ ਗੇੜ ਚ ਬਾਈ ਕਹਿੰਦਾ ਇਹਦਾ ਸੂਆ ਆ ਗਿਆ। ਦੁੱਧ ਬਾਈ ਹੁਣ ਹਾਜ਼ਰ ਕਿੰਨਾ ਕੁ?
ਚੌਦਾਂ ਕਿਲੋ ਪੂਰਾ ਜੀ ਤੋਲ ਕੇ, ਉੱਪਰ ਦਾ ਚਾਹੇ ਹੋ ਜੇ ਜੀ ਆਪਣਾ ਪੰਦਰਾਂ ਤੇ ਚਾਹੇ ਹੋ ਜੇ, ਪਰ ਚੌਦਾਂ ਨਹੀਂ।
ਚੌਦਾਂ ਕਿਲੋ।
ਠੀਕ ਆ ਗੱਲ।
ਹਾਂ ਜੀ, ਘੱਟ ਨਹੀਂ ਨਿਕਲੂਗਾ ਜੀ।
ਤੇ ਬਾਡੀ ਬੂਡੀ ਵਾਲੇ ਪੱਖ ਤੋਂ ਬਾਹਲੀ ਘੈਂਟ ਆ ਹਨਾ, ਤੇ ਤੁਰਨੀ ਤਰਨੀ ਕੱਟੀ ਦੀ।
ਹਾਂ ਜੀ, ਬਾਡੀ ਦਾ ਤਾਂ ਕੀ ਅੰਤ ਹੈ ਜੀ ਝੋਟੀ ਦਾ,
ਤੇ ਇੱਥੇ ਖੜਾ ਲਾ, ਘੁਮਾ ਕੇ ਖੜਾ ਲਾ ਇਧਰਲੇ ਬੰਨੇ, ਇੱਥੇ ਰੋਕ ਲਾ ਬਾਈ ਬਸ। ਇੱਥੋਂ ਗਹਿਰੀ ਗਹਿਰੀ ਲੰਬਾਈ ਦਿਖਾ ਦੇ, ਇੱਥੋਂ ਲੰਬੀ ਕਿੰਨੀ ਆ ਤੇ ਉੱਚੀ ਕਿੰਨੀ ਆ ਝੋਟੀ।
ਨੁਕਰੀ ਘੋੜੀ ਜਿੰਨੀ ਉੱਚੀ ਹੈ ਜੀ।
ਓਰੀਜਨਲ ਚਾਰ ਦੰਦ ਆ ਬਾਈ।
ਹਾਂ ਜੀ, ਰੀਜਨਲ ਚਾਰ ਦੰਦ ਹੈ ਜੀ।
ਆ ਥਣ ਦਿਖਾਈ ਵਿਊ ਕਰਕੇ, ਉਰੋਂ ਵਿਊ ਕਰਕੇ ਦਿਖਾ ਦੇ, ਇੱਥੇ ਰੋਕ ਲਾ ਬਾਈ। ਥਣ ਦਾ ਸਾਈਜ਼ ਬਹੁਤ ਸ਼ਾਨਦਾਰ, ਆਰਡਰ ਰੱਖਦੀ ਆ ਬੰਦ ਲਿਆ ਬਾਈ, ਆਰਡਰ ਫਿਕਸ ਰੱਖਦੀ ਆ ਬਿਲਕੁਲ ਗਾਵਾਂ ਨਾਲ ਦਾ।
ਉਹ ਬੱਚਿਆਂ ਦਾ ਕਰਕੇ। ਹਾਂ ਜੀ, ਪੂਰਾ ਐ ਟਾਈਟ ਆਰਡਰ ਦੀ ਹੈ। ਬਾਕੀ ਹੁਣ ਖੁੱਲਦੀ ਜਾਂਦੀ ਹੈ ਜੀ, ਜਿਉਂ ਜਿਉਂ ਭਲੂਣ ਤਾਂ ਕੱਟੀ ਮਹੀਨੇ ਜਾ ਕੇ ਡੇਢ ਮਹੀਨੇ ਜਾ ਕੇ ਕੱਟੀ ਬਣਦੀ ਹੈ ਭਲੂਣ।
ਡੇਢ ਮਹੀਨੇ 'ਚ ਹੀ ਬਣਦੀ ਆ, ਪਰ ਪਹਿਲਣ ਪਹਿਲਣ ਕੱਟੀਆਂ ਐਡੀ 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 ਪਹਿਲਣ ਜੰਮਦੀ ਵੀ ਨਹੀਂ ਜਿੱਡੀ ਇਹ ਆ।
ਹਾਂਜੀ, ਚਾਲੀ ਪੰਤਾਲੀ ਦਿਨ ਲੱਗ ਜਾਂਦੇ ਜੀ ਪਹਿਲਾਂ ਕੱਟੀ ਬਣਦੀ।
ਤੇ ਚੜਾਈ ਆ, ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਵੀ ਭਰਾ ਕੋਲੇ ਨਹੀਂ ਹੋਣੀ, ਹੋਣਗੀਆਂ ਜ਼ਰੂਰ, ਪਰ ਤੁਸੀਂ ਐ ਮੰਨ ਲਓ ਵੀ ਹੋਣਗੀਆਂ ਬਹੁਤ ਘੱਟ, ਬਹੁਤ ਘੱਟ ਹੋਣਗੀਆਂ ਕੱਟੀਆਂ ਇਹਦੇ ਚੋਂ।
ਹਾਂਜੀ, ਜਿੱਡੀ ਹੈਗੀ ਹੈ ਜੀ। ਹਾਂਜੀ
ਤੇ ਇਹਦੀਆਂ ਧਾਰਾਂ ਦਿਖਾ ਦਾਂਗੇ ਮਾਰ ਕੇ ਬਾਈ।
ਹਾਂਜੀ ਹਾਂਜੀ, ਨਾਲ ਦੀ ਨਾਲ ਇਹਦੇ ਬੱਚਾ ਲਾ ਦਾਂਗੇ ਆਪਾਂ ਵੀਡੀਓ ਦੇ ਬਾਅਦ ਚ ਚਵਾਈ ਪੂਰੀ ਕਰਕੇ ਦਿਖਾ ਦਾਂਗੇ, ਅਗਲੇ ਨੂੰ ਸ਼ੱਕ ਨਾ ਰਵੇ ਜੀ।
ਠੀਕ ਆ ਗੱਲ, ਲੈ ਇਹਦਾ ਠੀਕ ਆ ਗੱਲ।
ਹਾਂਜੀ, ਬਾਹਲਾ ਸੋਹਣਾ ਯਾਰ, ਚਵਾਈ ਐਡੀ ਸੋਹਣੀ ਆ ਨਾ ਕੋਈ ਅੰਤੇ ਨਹੀਂ।
ਥਣ ਥੁਣ ਬਹੁਤ ਸੋਹਣਾ ਰੱਖਦੀ ਆ ਤੇ ਕੱਦ ਕੱਦ ਬੈੱਡ, ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਇਹਦੇ ਕੋਲੇ ਹੈਗਾ ਤਿਆਰੀ ਦਾ ਇਸ ਟਾਈਮ।
ਹਾਂਜੀ,
ਇੱਕ ਹੁੰਦਾ ਕਹਿਣ ਵਾਲਾ ਵੀ ਇੰਨਾ ਪਾ ਦੂ, ਇਹਦੇ ਕੋਲੇ ਤਿਆਰੀ ਦਾ ਆ ਗਿਆ। ਤੇ ਹੁਣ ਮਾਰਦੇ ਕਰੀ ਨਾਲ ਵਾਲੀ ਤੇ ਕੈਮਰਾ, ਪਹਿਲਾਂ ਉਹ ਵੀ ਦਿਖਾ ਦਈਏ ਤੇ ਫਿਰ ਦੋਨਾਂ ਨੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਇਹਦਾ ਸੂਆ ਕਿਹੜਾ ਜੀ?
ਇਹ ਤੀਸਰਾ ਸੂਆ ਸੂਈ ਹੋਈ ਹੈ ਜੀ।
ਤੀਜਾ ਸੂਆ ਸੂਈ ਹੋਈ ਆ। ਕਾਹ ਇੱਕ ਦਿਨ ਦੀ ਸੂਈ ਆ ਜੀ?
ਇਹਨੂੰ ਸੂਈ ਨੂੰ ਹੋ ਗਏ ਜੀ ਪੰਦਰਾਂ ਅਠਾਰਾਂ ਦਿਨ ਜੀ।
ਪੰਦਰਾਂ ਅਠਾਰਾਂ ਦਿਨ।
ਹਾਂਜੀ, ਆ ਜਾ
ਬਾ ਲੈ ਆਓ ਲੈ ਆਓ।
ਆ ਜਾ ਬੇਟਾ, ਆ ਜਾ।
ਇਹਦੇ ਨਾਲ ਬੱਚਾ ਕੀ ਆ ਗਿਆ ਜੀ?
ਇਹਦੇ ਨਾਲ ਵੀ ਕੱਟਾ ਜੀ।
ਆ ਨਾਲ ਆ ਗਿਆ ਕੱਟਾ। ਪੰਦਰਾਂ ਤੋਂ ਅਠਾਰਾਂ ਦਿਨ ਦੀ ਸੂਈ ਆ। ਮੈਲੇ ਤਾਂ ਨਹੀਂ ਲੱਗੀ ਬਾਈ?
ਨਹੀਂ, ਇਹ ਮੈਲਾ ਚੱਲੂਗੀ ਜੀ, ਹੁਣ ਲੱਗੂਗੀ ਇੱਕ ਦੋ ਦਿਨ ਮੈਲਾ ਲੱਗਣ ਵਾਲੀ ਆ।
ਠੀਕ ਆ ਗੱਲ। ਮੈਲੇ ਬਾਈ ਕਹਿੰਦਾ ਹਜੇ ਲੱਗੀ ਨਹੀਂ, ਪਰ ਆ ਗਈ ਇਹ ਵੀ ਵਜਨ ਵਾਲੀ। ਮੈਂ ਜੇ ਗੱਲ ਕਰ ਲਈ, ਵਜਨ ਇਹ ਚ ਵੀ ਫੁੱਲ ਆ।
ਬਹੁਤ ਵਜਨ ਵਾਲੀ ਹੈ ਜੀ, ਦੁੱਧ ਵੀ ਬਹੁਤ ਦੁੱਧ ਵੀ ਬਹੁਤ ਹੈ ਜੀ।
ਦੁੱਧ ਬਾਈ ਤਿਆਰ ਕਿੰਨਾ ਇਹਦੇ ਕੋਲੇ ਹੁਣ?
ਸਤਾਰਾਂ ਕਿਲੋ ਹਾਜ਼ਰ ਹੈ ਜੀ ਹੁਣ ਇਸ ਟਾਈਮ।
ਅਠਾਰਾਂ ਕਿਲੋ ਹਾਜ਼ਰ।
ਹਾਂਜੀ,
ਤੇ ਇੱਥੇ ਰੋਕ ਲਿਓ ਘੁਮਾ ਕੇ ਮਾੜੀ ਜੀ ਫਿਰ, ਇੱਥੇ ਇੱਥੋਂ ਦਿਖਾ ਦੇ ਗਹਿਰੀ ਸਿੰਘ ਦਾ ਡਿਜ਼ਾਈਨ ਤੇ ਵੱਡੀ ਬੁੱਢੀ ਝੋਟੀ। ਤੇ ਹੁਣ ਗਾਂਹ ਵਾਲੇ ਬੰਨਿਓ ਦਿਖਾ ਦੀਆਂ ਆਰਡਰ ਆ। ਲੈ ਚੱਲ ਬਈ ਐ ਨੂੰ ਲੈ ਚੱਲ ਲੈ ਚੱਲ, ਥੋੜਾ ਜਿਹਾ ਬੱਚੇ ਕਰਕੇ ਜ਼ਰੂਰ ਕਰਦੀਆਂ ਨੇ।
ਬੱਚੇ ਨੂੰ ਭੱਜਦੀਆਂ ਜੀ।
ਇੱਥੋਂ ਦਿਖਾ ਦੇ ਵਿਊ ਕਰਕੇ,
ਲੈ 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 ਬਸ ਆ ਰਿਹਾ ਆ ਰਿਹਾ।
ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਗੱਲਾਂ ਕੰਮ ਤੇਰੇ ਕੋਲੇ। ਥੋੜਾ ਜਿਹਾ ਇੱਥੋਂ ਗਹਿਰੀ ਆਰਡਰ ਦਿਖਾ ਦੀ ਤੇ ਥਣ ਦਾ ਗੈਪ ਦਿਖਾ ਦੀ। ਚਵਾਈ ਦੀਆਂ ਕਿਵੇਂ ਨੇ ਬਾਈ ਇਹ?
ਚਵਾਈ ਦੀ ਨਾ ਇੱਕ ਨੰਬਰ ਆ ਜੀ। ਹੁਣ ਇਹਨਾਂ ਨੂੰ ਚਵਾਈ ਕਰਕੇ ਦਿਖਾਵਾਂਗੇ ਇਹਨਾਂ ਦੀ।
ਹਾਂ, ਰੁੱਖੀਆਂ ਪਈਆਂ, ਤੇਲ ਤੂਲ ਨਹੀਂ ਮਾਰਿਆ ਬਾਹਲਾ, ਆ ਗਈ ਜੈਡ ਬਲੈਕ ਹੀ ਆ।
ਨਾ ਜੀ ਨਾ, ਆਪਾਂ ਤੇਲ ਤੂਲ ਵਾਲਾ ਕੰਮ ਨਹੀਂ, ਨਾ ਆਪਾਂ ਕੋਈ ਗਾਨੀਆਂ ਪਾਉਂਦੇ, ਨਾ ਕੋਈ ਬਾਹਲਾ ਜ਼ਿਆਦਾ ਸੌਂਕ ਛਕਈਆ ਨਹੀਂ ਜ਼ਿਆਦਾ ਇਹਨਾਂ ਦਾ ਕਰਦੇ, ਆਪਾਂ ਨਾਰਮਲ ਡੰਗਰ ਦਿਖਾਈਦਾ ਜੀ।
ਠੀਕ ਠੀਕ ਆ ਗੱਲ। ਇੱਥੋਂ ਇਹ ਇੱਥੋਂ ਇੱਥੋਂ ਦਿਖਾ ਗਹਿਰੀ ਆਰਡਰ। ਦੁੱਧ ਕਿੰਨਾ ਤਿਆਰ ਆ ਇਹਦੇ ਕੋਲੇ ਬਾਈ?
ਸਤਾਰਾਂ ਕਿਲੋ ਪੂਰਾ ਹਾਜ਼ਰ ਹੈ ਜੀ।
ਅਗਲੇ ਬੰਨੇ ਵੀ ਦਿਖਾ ਦੇ। ਸਤਾਰਾਂ ਹੈਗਾ ਆ, ਖਾਸਾ ਹੋਇਆ ਸਤਾਰਾਂ।
ਹਾਂ ਜੀ, ਪੂਰਾ ਜੀ, ਆ ਠੋਕ। ਮੈਂ ਕਿਹਾ ਜੀ ਫਿਰ ਆਪਾਂ ਚੋ ਕੇ ਦਿਖਾਵਾਂਗੇ, ਦੋ ਬਾਲਟੀਆਂ ਮਾਰਦੀ ਆ ਥੱਲ ਕੇ।
ਦੋ ਟਾਈਮ ਚਾਰ ਟਾਈਮ, ਦੋ ਟਾਈਮ ਚਾਰ ਟਾਈਮ ਤਸੱਲੀ।
ਮੈਂ ਕਿਹਾ ਜੀ ਦਸ ਟਾਈਮ ਚੋ ਲਓ, ਕੋਈ ਚੱਕਰ ਹੀ ਨਹੀਂ ਆਪਾਂ ਦਾ।
ਠੀਕ ਆ ਗੱਲ।
ਹਾਂਜੀ, ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਵੱਧ ਜਾਏ ਨਿਕਲੇ, ਘੱਟ ਨਹੀਂ ਨਿਕਲੂਗਾ, ਮਰਵਾ ਦਾਂਗੇ ਜੀ ਪੂਰਾ।
ਹੁਣ ਮੈਂ ਕਿਲੋ ਘਟਾ ਲਾਂਗੇ ਜੇ ਸਤਾਰਾਂ ਲੀਟਰ ਮਰਵਾ ਦਾਂਗੇ। ਲੈ ਬੱਚੇ ਇਹਨਾਂ ਦੇ ਲਾ ਦੋਨਾਂ ਦੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ।
ਹਾਂਜੀ
ਇੱਕ ਝੋਟੀ ਹੋਰ ਰਹਿੰਦੀ ਆ, ਦਿਖਾਊਂਗਾ ਉਹ ਵੀ।
ਹਾਂ,
ਲੈ ਚਵਾਈ ਕਰ ਸਕਦੇ ਹੋ ਚੈੱਕ। ਇਹ ਹੈਗੀ ਆ ਸਤਾਰਾਂ ਕਿਲੋ ਵਾਲੀ ਦੀ ਚਵਾਈ। ਇੱਕ ਵਾਰੀ ਚਵਾਈ ਦਿਖਾ ਦਿੰਦੇ ਆ, ਉਦੋਂ ਬਾਅਦ ਤੁਹਾਨੂੰ ਫੇਸ ਵੀ ਦਿਖਾਵਾਂਗੇ ਝੋਟੀ ਦਾ, ਕਿਤੇ ਤੁਹਾਨੂੰ ਲੱਗੇ ਵੀ ਹੋਰ ਥੱਲੀ ਬੈਠਾ ਭਾਈ, ਉਹ ਤਸੱਲੀ ਵੀ ਕਰਾਵਾਂਗੇ ਤੁਹਾਡੀ। ਚਵਾਈ ਐਸੀ ਆ, ਪੀੜੀ ਡਾ ਕੇ ਕਰਨ ਵਾਲਾ ਕੰਮ ਆ।
ਨਾ ਇਹਨਾਂ ਦੇ ਪੈਰ ਵੀ ਨਹੀਂ ਚੱਕਣਾ ਇਹਨੇ, ਨਾ ਪੂਛ ਮਾਰੇ ਨਾ ਪੈਰ ਚੱਕੇ, ਬਸ ਉਰੇ ਖੜੀ ਰਹੂਗੀ।
ਤੇ ਇੱਥੋਂ ਗਰੀ ਪਛਾਣ ਹੋ ਕੇ ਝੋਟੀ ਦਿਖਾ ਦੇ ਸਾਰੀ ਹੁਣ।
ਹਾਂ, ਆ ਦੇਖੋ ਆਪਣੇ ਆਪ ਧਾਰਾਂ ਚੱਲੀ ਜਾਂਦਾ ਇਹਦਾ ਕੰਮ।
ਆਹ ਝੋਟੀ ਆ ਬਾਈ, ਬਾਹਰ ਛੱਡ ਦੋ ਜੀ। ਆ ਗਈ ਜੀ।
ਹਾਂਜੀ ਹਾਂਜੀ ਆ ਗਈ।
ਆ ਕਰਦੇ ਬੱਚਾ ਬੰਨਿਆ ਧਾਰਾਂ ਤੁਹਾਨੂੰ ਸੱਜਣੋ ਇਹ ਕੱਟੀ ਦੇ ਵੀ ਦਿਖਾ ਦੇਣਾ ਮਾਰ ਕੇ। ਥਾਣਾ ਨਾ ਜਿਹੜਾ ਥਣ ਕਮਾਲ ਦਾ ਕੱਢਦੀ ਆ। ਕੱਦ ਬੈੱਡ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ ਤੇ ਆਰਡਰ ਤੇ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਨਾੜਾਂ ਨੂੜਾਂ ਕੈਸੀਆਂ ਬਣਾਉਂਦੀ ਆ ਆਰਡਰ ਤੇ।
ਪਸਮਾ ਦੇਖੋ ਝੋਟੀ ਦਾ ਐਨ ਜਮਾ।
ਤੇ ਪਸਮਾ ਵੀ ਟਰ ਗਈ ਆ, ਉਹ ਪਰ ਪਰਲੀ ਉਹ ਕਰੀ ਜਾਂਦੀ ਬਾਈ।
ਹਾਂਜੀ,
ਇੱਥੋਂ ਕਰੀ ਦਿਖਾ ਦਿਓ ਚਵਾਈ ਇਹਦੀ ਨੇੜੇ ਲਾ ਕੇ ਮਾਰ ਕੇ।
ਲੱਤ ਪਿੱਛੇ ਕਰ। ਹੇ ਹਾਂ ਜੀ, ਥਣ ਦਾ ਦੇ ਹਰ ਨਾੜਾਂ ਦੇਖੋ ਜੀ ਚੱਡੇ ਤੇ।
ਥਣ ਦੇਖੋ ਕੈਸਾ ਮਾਰਿਆ ਕਰੀ ਕੱਢ ਕੇ। ਆ ਚਵਾਈ ਦੀ ਬਾਹਲੀ ਠੋਸ ਆ ਨਾ,
ਹਾਂ ਜੀ, ਬਹੁਤ ਪੋਲੀ ਚਵਾਈ ਹੈ।
ਚਵਾਈ ਬਾਹਲੀ ਮੋਟੀ ਆ ਝੋਟੀ ਦੀ ਜੇ ਗੱਲ ਕਰ ਲਈਏ।
ਨਹੀਂ ਨਹੀਂ,
ਪਿਛਲੇ ਥਣਾਂ 'ਚ ਵੀ ਮਾਰ ਦਿਓ ਜੀ। ਪਹਿਲਣ ਕੱਟੀ ਆ, ਚਾਰ ਦੰਦ ਆ ਬਾਈ ਇਹ, ਚੌਦਾਂ ਕਿਲੋ ਹਾਜ਼ਰ ਆ।
ਚਾਰ ਦਾ ਹੁੰਦਾ ਜੀ। ਹਾਂ ਜੀ,
ਦੰਦਾਂ 'ਚ ਆ ਗਈ ਚਾਰ ਦੰਦ, ਚੌਦਾਂ ਕਿਲੋ ਹਾਜ਼ਰ ਆ। ਚਵਾਈ ਦੀ ਆ ਗਈ ਬਾ ਕਮਾਲ। ਬਾਹਰ ਛੱਡ ਦੇ ਬਾਈ। ਤੇ ਹੁਣ ਤੁਹਾਨੂੰ ਸੱਜਣੋਂ ਦਿਖਾ ਦੇਣਾ ਇੱਕ ਲਾਸਟ ਵਾਲੀ ਕੱਟੀ ਲੈ। ਤੇ ਹੁਣ ਤੁਹਾਨੂੰ ਦਿਖਾ ਦੇਣਾ ਸੱਜਣੋਂ ਆਪਾਂ ਲਾਸਟ ਵਾਲੀ ਕੱਟੀ। ਪਹਿਲਾਂ ਕਰੀ ਫੇਸ ਕੁਆਲਿਟੀ ਤੇ ਮਾਰਦੇ, ਉਦੋਂ ਬਾਅਦ ਕੱਦ ਵੱਡੇ ਦਾ ਵੀ ਪੂਰਾ ਡਬਲ ਆ। ਇਹਦਾ ਸੂਆ ਕਿਹੜਾ ਬਾਈ?
ਇਹ ਦੂਸਰੇ ਸੂਏ ਸੂਗੀ ਜੀ,
ਤੋਰ ਦੋ ਜੀ ਖੋਲ ਕੇ। ਸੂਆ ਦੂਜਾ, ਕਿੰਨੇ ਕੁ ਦਿਨ ਕੱਢਦੀ ਆ?
ਲੈ ਜੂਗੀ ਜੀ, ਜੇ ਵੀਹ ਦਿਨ ਦੇ ਲਾਗੇ ਲੈ ਜੂਗੀ।
ਵੀਹ ਦਿਨਾਂ ਦੇ ਏੜ ਗੇੜ ਬਾਈ ਕਹਿੰਦਾ ਪੈਂਡਿੰਗ ਆ।
ਹਾਂਜੀ,
ਕੱਦ ਆ ਗਿਆ ਫੁੱਲ ਡਬਲ। ਦੰਦਾਂ 'ਚ ਬਾਈ ਕਿਵੇਂ ਆ ਇਹ?
ਦੰਦਾਂ ਇਹ ਦੋ ਦੰਦ ਹੈ ਜੀ ਅਜੇ ਮੂੰਹ ਤੋਂ ਇਹ।
ਦੋ ਦੰਦ, ਦੂਜਾ ਸੂਆ।
ਹਾਂਜੀ, ਦੋ ਦੰਦ ਆ, ਚੈੱਕ ਕਰ ਲਓ ਜੀ। ਦੂਸਰਾ ਸੂਆ।
ਕਮਾਲ ਕਰਤੀ ਇਹਦਾ ਜਮੀ।
ਹਾਂਜੀ,
ਆ ਦੰਦਾਂ 'ਚ ਬਾਈ ਕਹਿੰਦਾ ਸੱਜਣੋ ਦੋ ਦੰਦ ਹੀ ਆ, ਦੂਜਾ ਸੂਆ।
ਖੀਰੀ ਸੂਗੀ ਜੀ ਇਹ।
ਪਹਿਲਣ ਬਾਈ ਕਹਿੰਦਾ ਇਹ ਸੂਪੀ ਦੀ ਖੀਰੀ ਆ।
ਹਾਂਜੀ, ਇਹਨੇ ਦੰਦੇ ਦੋ ਹੁਣ ਕਰਿਆ ਜੀ।
ਪਹਿਲਣ ਕੱਟੀ ਖੀਰੀ ਸੂਈ ਹੋਈ ਆ। ਕੱਦ ਵੱਡਾ ਆ ਗਿਆ ਫੁੱਲ ਡਬਲ ਤੇ ਬਾਡੀ ਬੂਡੀ ਚੈੱਕ ਕਰ ਸਕਦੇ ਹੋ। ਬਾਡੀ ਬੂਡੀ ਉੱਤੋਂ ਪੂਰੀ ਚੜਾਈ ਵਾਲੀ ਆ ਗਈ। ਲਿਆ ਬਾਈ, ਪਹਿਲਣ ਦਾ ਕੀ ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਦੇ ਥੱਲੇ ਪੰਦਰਾਂ ਲੀਟਰ ਹੀ ਜੀ ਪਹਿਲਣ ਦਾ।
ਪਹਿਲਣ ਦਾ ਖੀਰੀ ਦੇ ਐਤਕੀ ਤਾਂ ਇਹਨੂੰ ਵੀਹ ਦੇ ਆਸੇ-ਪਾਸੇ ਕਰਨਾ ਚਾਹੀਦਾ
ਹਾਂਜੀ ਹਾਂਜੀ, ਦੇਣਾ ਚਾਹੀਦਾ ਜੀ ਐਤਕੀ ਤਾਂ, ਡਿਜ਼ਾਈਨ ਡਿਜ਼ੂਨ ਬਹੁਤ ਵਧੀਆ ਹੈ ਜੀ।
ਆ। ਕੱਦ ਵਿੱਡ ਵੀ ਚੰਗਾ, ਬਾਡੀ ਵੀ ਚੰਗੀ ਆ ਤੇ ਬਾਕੀ ਦਿਨ ਵੀ ਇਹਦੇ ਪੈਂਡਿੰਗ ਨੇ। ਚਵਾਈ ਚਬੂਈ ਦੀ ਕਿਵੇਂ ਬਾਈ?
ਚਵਾਈ ਇਹਦਾ ਇੱਕ ਨੰਬਰ ਹੈ ਜੀ, ਬਹੁਤ ਫੋਕੀ ਧਾਰ ਆ ਜੀ ਚਵਾਈ ਦੀ।
ਫੋਕੀ ਆ ਜਮਾ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਥਣਾ ਥੁਣਾ ਦੀ ਓਟ ਤੇ ਭੇਜ
ਕੋਈ ਓਟ ਆ ਜੀ ਪੂਰੀ ਜੀ, ਗਰੰਟੀ ਹੈ ਥਣਾਂ ਦੀ ਤਾਂ।
ਆ, ਥਣਾ ਦੀ ਓਟ ਤੇ ਬਾਈ ਕਹਿੰਦਾ ਭੇਜ ਦਾਂਗੇ ਜੇ ਕਿਸੇ ਭਰਾ ਨੇ ਮੰਗਾਉਣੀ ਆ। ਕੱਦ ਵੱਡ ਵਾਲੇ ਮਾਮਲੇ 'ਚ ਛੋਟੀ ਨਹੀਂ, ਪਰ ਦੋ ਦੰਦ ਵਾਲੀ ਜ਼ਰੂਰ। ਕਮਾਲ ਦੀ ਗੱਲ ਆ ਵੀ ਦੋ ਦੰਦ ਐਡੇ ਵੱਡੇ ਕੱਦ ਕਾਠ 'ਚ ਤੇ ਇੰਨੀ ਸ਼ਕੀਨ ਕੱਟੀ, ਦੂਜਾ ਸੂਆ, ਕਿਉਂਕਿ ਤਕਰੀਬਨ ਤਾਂ ਜਾ ਕੇ ਚਾਰ ਦੰਦ ਛੇ ਦੰਦ ਵੀ ਹੋਣੀ ਆ।
ਹਾਂਜੀ ਹਾਂਜੀ, ਇਹ ਦੇਖੋ ਸਿੰਘ ਤੇ ਦੇਖੋ, ਬੱਚਿਆਂ ਵਾਲੇ ਸਿੰਗ ਆ ਜੀ, ਬਿਲਕੁਲ ਛੋਟਾ ਛੋਟਾ ਸਿੰਗ ਹੈ ਜੀ।
ਨੰਬਰ ਬੋਲ ਦਿਓ ਜੀ ਆਪਣਾ।
ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ। ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਬਾਈ ਦਾ ਨੰਬਰ ਆ।
ਸਤਵੰਜਾ ਚਾਰ ਸੌ।
ਝੋਟੀ ਜਿਹੜੀ ਵੀ ਪਸੰਦ ਆਊਗੀ, ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਤਿੰਨ ਤਾਂ ਦਿਖਾਤੀਆਂ ਮੁਰਾ ਚ ਪੈਂਦੀਆਂ ਨੇ ਤੇ ਦੋ ਦਿਖਾਤੇ ਬੂਰੀ ਦੇ ਤੋਹਫੇ। ਇੱਕ ਤਾਂ ਚਾਰ ਦੰਦ ਦਾ ਤੋਹਫਾ ਦਿਖਾਤਾ, ਇੱਕ ਦੋ ਦੰਦ ਕੱਟੀ ਦਿਖਾਤੀ, ਸੀਮਨ ਲੱਗਿਆ ਹੋਇਆ, ਚਾਰ ਦੰਦ ਸੂਣ ਵਾਲੀ ਆ, ਗੱਭਣਾ ਤਕਰੀਬਨ ਅੱਠ ਦਸ ਦਿਨ ਕੱਢਦੀ ਆ ਤੇ ਹੈਗੀ ਕਮਾਲ ਦੀ ਆ ਕੱਟੀ, ਭੋਨੀ ਆ ਬਿਨਾਂ ਸਿੰਗਾਂ ਤੋਂ ਤੇ ਥਣ ਲੇਵਾ ਬਹੁਤ ਸਾਫ਼ ਰੱਖੂਗੀ। ਤੇ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।